ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਨਾ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਹੁਣ ਵਿਆਹਾਂ ਦੇ ਵਿੱਚ ਇੱਕ ਨਵਾਂ ਹੀ ਟ੍ਰੈਂਡ ਚੱਲਿਆ ਹੈ, ਜੋ ਕਿ ਹਰੇਕ ਮੁੰਡਾ ਵਿਆਹਾਂ ਦੇ ਵਿੱਚ ਜਾ ਕੇ ਵੇਟਰਾਂ ਨਾਲ ਵੀਡੀਓ ਬਣਾ ਕੇ ਮਹਾਨ ਬਣਨ ਦੀ ਕੋਸ਼ਿਸ਼ ਕਰਦਾ ਹੈ। ਪਰ ਆਹ ਵੀਰਾਂ ਨਾਲ ਤਾਂ ਸੱਚੀ ਬੜੀ ਹੀ ਮਾੜੀ ਹੋਈ। ਦੇਖ ਸਕਦੇ ਹੋ, ਇਹ ਵੀਰ ਨਾ ਵੇਟਰ ਨੂੰ ਕਹਿੰਦੇ ਨੇ ਕਿ ਬਈ ਤੂੰ ਸਾਡੇ ਨਾਲ ਬੈਠ ਕੇ ਚਾਹ ਪਾਣੀ ਪੀ, ਅਸੀਂ ਤੇਰੀ ਵੀਡੀਓ ਬਣਾਉਣੇ ਆ। ਪਰ ਜਦੋਂ ਵੇਟਰ ਉਹਨਾਂ ਨੂੰ ਫੋਨ ਕੱਢ ਕੇ ਦਿਖਾਉਂਦਾ ਹੈ ਤਾਂ ਉਹ ਹੈਰਾਨ ਹੋ ਜਾਂਦੇ ਨੇ, ਕਿਉਂਕਿ ਵੇਟਰ ਆਈਫੋਨ 15 ਪ੍ਰੋ ਲਈ ਫਿਰਦਾ ਹੁੰਦਾ ਹੈ, ਜਿਸ ਨੂੰ ਦੇਖ ਕੇ ਇਹ ਵੀਰ ਕਹਿੰਦੇ ਨੇ ਕਿ ਬਾਈ ਤੂੰ ਰਹਿਣ ਦੇ, ਸਾਡੀ ਤਾਂ ਬਣ ਗਈ ਰੀਲ। ਦੇਖੋ ਅੱਗੇ ਤੁਸੀਂ ਵੀ ਪੂਰੀ ਵੀਡੀਓ।
ਕਿ ਤੂੰ ਫੋਨ ਕੱਢੀ ਆਪਣਾ, ਫੋਨ ਕੱਢੀ। 13 ਪ੍ਰੋ ਮੈਕਸ, ਉਹ 15, ਸ਼ਰਮ ਕਰ। ਉਹ ਬਾਈ ਚੜਾਈ ਆ ਯਾਰ, ਦੇਖ ਤਾਂ।